ਧਰਤੀ ਸੂਰਜ ਦਾ ਇੱਕ ਗ੍ਰਹਿ ਤੇ ਧਰਤੀ ਦਾ ਇੱਕ ਉਪਗ੍ਰਹਿ ਹੈ ਚੰਦਰਮਾ। ਇਹ ਧਰਤੀ ਸੂਰਜ ਦੇ ਆਲੇ ਦੁਆਲੇ ਘੁੰਮ ਰਹੀ ਹੈ। ਇਹ ਇੱਕ ਚੱਕਰ ਤਿੰਨ ਸੌ ਪੈਂਹਠ ਪੁਆਇੰਟ ਦੋ ਦੋ ਡੇਜ਼, ਤਿੰਨ ਸੌ ਪੈਂਹਠ ਤੋਂ ਪੁਆਇੰਟ ਦੋ ਦੋ ਡੇਜ਼ ਜ਼ਿਆਦਾ, ਉਹਦੇ ਵਿੱਚ ਇੱਕ ਚੱਕਰ ਪੂਰਾ ਕਰਦੀ ਹੈ। ਪਹਿਲਾਂ ਬ੍ਰਾਹਮਣੀ ਸਿਸਟਮ ਦੇ ਵਿੱਚ ਸਮਝਿਆ ਜਾਂਦਾ ਸੀ ਕਿ ਧਰਤੀ ਖੜੀ ਹੈ, ਸੂਰਜ ਦੇ ਦੁਆਲੇ ਚੱਕਰ ਲਾ ਰਿਹਾ। ਬ੍ਰਾਹਮਣੀ ਸਿਸਟਮ ਅੱਜ ਵੀ ਇਹੀ ਸਮਝਦਾ ਹੈ, ਅੱਜ ਵੀ ਇਹੀ ਕਹਿੰਦੇ ਨੇ। ਲੇਕਿਨ ਵਿਗਿਆਨਕਾਂ ਨੇ ਦੇਖ ਲਿਆ, ਸਾਨੂੰ ਦਿਖਾ ਦਿੱਤਾ ਕਿ ਆਹ ਦੇਖ ਲਓ, ਧਰਤੀ ਘੁੰਮ ਰਹੀ ਜੇ, ਸੂਰਜ ਨਹੀਂ, ਧਰਤੀ ਘੁੰਮ ਰਹੀ ਹੈ। ਧਰਤੀ ਦੇ ਦੁਆਲੇ ਧਰਤੀ ਦਾ ਉਪਗ੍ਰਹਿ ਚੰਦਰਮਾ ਘੁੰਮਦਾ ਹੈ। ਇਹ ਚੰਦਰਮਾ ਆਪਣਾ ਚੱਕਰ ਜਿਹੜਾ ਹੈ, ਇਹ ਤਿੰਨ ਸੌ ਚੁਰੰਜਾ ਦਿਨਾਂ 'ਚ ਪੂਰਾ ਕਰਦਾ ਹੈ। ਹੁਣ ਇਸ ਦੇ ਆਧਾਰ ਦੇ ਉੱਤੇ ਦੋ ਕੈਲੰਡਰ ਬਣ ਗਏ, ਦੋ ਸਾਲ ਬਣ ਗਏ। ਇੱਕ ਸੂਰਜੀ ਕੈਲੰਡਰ, ਸੂਰਜ ਦਾ ਸਾਲ ਤਿੰਨ ਸੌ ਪੈਂਹਠ ਦਿਨ, ਜਿਹੜੇ ਅਸੀਂ ਆਮ ਜੀਵਨ ਦੇ ਵਿੱਚ ਹਰ ਵਾਰੀ ਮਨਾਉਂਦੇ ਹਾਂ, ਤੇ ਦੂਸਰਾ ਚੰਦਰਮਾ ਦਾ ਕੈਲੰਡਰ, ਲੂਨਰ ਕੈਲੰਡਰ ਜਿਹਨੂੰ ਕਿਹਾ ਜਾਂਦਾ ਹੈ, ਤਿੰਨ ਸੌ ਚੁਰੰਜਾ ਦਿਨਾਂ ਦਾ। ਹੁਣ ਦੋਨਾਂ ਦੇ ਵਿੱਚ ਗਿਆਰਾਂ ਦਿਨ ਦਾ ਫਰਕ ਹੈ। ਬ੍ਰਾਹਮਣ ਜਿਹੜਾ ਮਾਨਤਾ ਦਿੰਦਾ ਹੈ, ਉਹ ਚੰਦਰਮਾ ਦੇ ਕੈਲੰਡਰ ਨੂੰ ਦਿੰਦਾ ਹੈ, ਲੂਨਰ ਕੈਲੰਡਰ ਨੂੰ। ਬ੍ਰਾਹਮਣ ਆਪਣੇ ਸਾਰੇ ਤਿਉਹਾਰ ਜਿਹੜੇ ਮਨਾਉਂਦਾ ਹੈ, ਉਹ ਚੰਦਰਮਾ ਦੇ ਕੈਲੰਡਰ ਅਨੁਸਾਰ ਮਨਾਉਂਦਾ ਹੈ। ਉਸ ਬ੍ਰਾਹਮਣਵਾਦ ਦੇ ਪ੍ਰਭਾਵ ਥੱਲੇ ਹੀ ਸਿੱਖ ਕੌਮ ਨੇ ਵੀ ਆਪਣੇ ਤਿਉਹਾਰ ਜਿਹੜੇ ਨੇ, ਉਹ ਚੰਦਰਮਾ ਦੇ ਕੈਲੰਡਰ ਅਨੁਸਾਰ ਮਨਾਉਣੇ ਸ਼ੁਰੂ ਕਰ ਦਿੱਤੇ। ਇੱਕ ਹੋਰ ਗੱਲ ਤੁਹਾਡੇ ਧਿਆਨ 'ਚ ਦਵਾਵਾਂ, ਜਿਹੜਾ ਚੰਦਰਮਾ ਦੇ ਕੈਲੰਡਰ ਅਨੁਸਾਰ ਮਨਾਇਆ ਜਾਂਦਾ ਹੈ, ਉਹ ਵੀ ਮਹੀਨੇ ਦੀ ਤਰੀਕ ਅਨੁਸਾਰ ਨਹੀਂ ਮਨਾਇਆ ਜਾਂਦਾ। ਜਿਵੇਂ ਅੱਜ ਹੁਣ ਚੇਤ ਮਹੀਨਾ ਸ਼ੁਰੂ ਹੋਇਆ, ਤੇ ਜੇ ਚੇਤ ਮਹੀਨੇ ਦੇ ਵਿੱਚ ਕੋਈ ਤਿਉਹਾਰ ਆਉਣਾ ਹੈ, ਤੇ ਉਹ ਇਹ ਨਹੀਂ ਕਿ ਬਾਰਾਂ ਚੇਤ ਨੂੰ ਤਿਉਹਾਰ ਆਉਣਾ ਹੈ। ਉਹ ਕਿਵੇਂ ਮਨਾਇਆ ਜਾਂਦਾ ਹੈ? ਚੰਦਰਮਾ ਧਰਤੀ ਦਾ ਚੱਕਰ ਤੀਹ ਦਿਨ 'ਚ ਪੂਰਾ ਕਰਦਾ ਹੈ। ਚੌਦਾਂ ਦਿਨ ਹਨੇਰੇ ਹੁੰਦੇ ਨੇ, ਚੌਦਾਂ ਦਿਨ ਚਾਨਣੇ ਹੁੰਦੇ ਨੇ, ਵਿੱਚ ਪੂਰਨਮਾਸੀ ਤੇ ਮੱਸਿਆ ਆਉਂਦੀ ਹੈ। ਜਿਸ ਵੇਲੇ ਸੂਰਜ ਦਾ ਵੱਡਾ ਪੱਖ ਸੂਰਜ ਦੇ ਸਾਹਮਣੇ ਹੈ, ਸਾਨੂੰ ਨਜ਼ਰ ਆ ਰਿਹਾ ਹੈ, ਉਹਨੂੰ ਅਸੀਂ ਸੁਦੀ ਕਹਿੰਦੇ ਹਾਂ। ਸੂਰਜ ਵੱਧ, ਚੰਦਰਮਾ ਵੱਧ ਰਿਹਾ, ਹਰ ਦਿਨ ਵੱਧ ਰਿਹਾ। ਤੇ ਜਦੋਂ ਪੂਰੇ ਤੋਂ ਹੋ ਕੇ ਪੂਰਨਮਾਸ਼ੀ ਤੋਂ ਬਾਅਦ ਘਟਣਾ ਸ਼ੁਰੂ ਹੁੰਦਾ ਹੈ, ਉਹਨੂੰ ਅਸੀਂ ਵਧੀ ਕਹਿੰਦੇ ਹਾਂ। ਇਹ ਜਿਹੜਾ ਮਨਾਏ ਜਾਂਦੇ ਨੇ ਤਿਉਹਾਰ, ਇਹ ਸੁਦੀ ਤੇ ਵਧੀ ਅਨੁਸਾਰ ਮਨਾਈ ਜਾਂਦੇ ਨੇ। ਆਮ ਤੌਰ ਤੇ ਪ੍ਰਚਲਿਤ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਉਤਸਵ ਜਿਹੜਾ ਹੈ, ਉਹ ਪੋਹ ਸੁਦੀ ਸਤਮੀ ਨੂੰ ਆਉਂਦਾ ਹੈ। ਸੁਣਿਆ ਜੀ? ਆਪਾਂ ਸੁਣਨੇ ਅਕਸਰ, ਪੋਹ ਸੁਦੀ ਸਤਮੀ ਨੂੰ ਆਉਂਦਾ ਹੈ। ਪੋਹ ਦੀ ਸੱਤ ਤਰੀਕ ਨੂੰ ਨਹੀਂ ਆਉਂਦਾ, ਪੋਹ ਮਹੀਨੇ ਦੀ ਸੱਤ ਤਰੀਕ ਨੂੰ ਨਹੀਂ ਆਉਂਦਾ, ਪੋਹ ਸੁਦੀ ਸਤਮੀ ਨੂੰ ਆਉਂਦਾ। ਜਦੋਂ ਚੰਦਰਮਾ ਦਾ ਆਕਾਰ ਵੱਧ ਰਿਹਾ, ਉਹਦਾ ਬਹੁਤਾ ਹਿੱਸਾ ਸੂਰਜ ਦੇ ਸਾਹਮਣੇ ਆ ਰਿਹਾ, ਉਹਨੂੰ ਸੁਦੀ ਕਹਿੰਦੇ ਆ। ਤੇ ਜਦੋਂ ਸੱਤਵਾਂ ਦਿਨ ਹੋ ਜਾਂਦਾ ਮੱਸਿਆ ਤੋਂ ਬਾਅਦ, ਉਹ ਵੱਧ ਰਿਹਾ, ਉਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾਇਆ ਜਾਂਦਾ ਹੈ।
ਉਹਦੀ ਵਜ੍ਹਾ ਕਰਕੇ ਹਰ ਵਾਰੀ ਗੁਰਪੁਰਬ ਦੀ ਤਰੀਕ ਬਦਲ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਉਤਸਵ ਇੱਕ ਸਾਲ ਸਾਲ ਦੇ ਵਿੱਚ ਦੋ ਵਾਰੀ ਆ ਜਾਂਦਾ ਹੈ, ਇੱਕ ਸਾਲ ਆਉਂਦਾ ਹੀ ਨਹੀਂ। ਵਿੱਚੋਂ ਐਸਾ ਸਮਾਂ ਵੀ ਆਉਂਦਾ ਦੋ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਉਤਸਵ ਨਾ ਆਵੇ। ਤਰੀਕਾਂ ਤੇ ਇਹੋ ਜਿਹਾ ਹਿਸਾਬ ਕਿਤਾਬ ਹੈ। ਉਹ ਕਾਰਨ ਕੀ ਹੈ? ਉਹ ਗਿਆਰਾਂ ਦਿਨ ਦਾ ਫਰਕ ਪੈ ਰਿਹਾ। ਹੁਣ ਜੇ ਗਿਆਰਾਂ ਦਿਨ ਦਾ ਫਰਕ ਲਗਾਤਾਰ ਚੱਲਦਾ ਜਾਵੇ ਤੇ ਰੁੱਤਾਂ ਬਦਲ ਜਾਣਗੀਆਂ। ਸੂਰਜ ਦੇ ਹਿਸਾਬ ਨਾਲ ਜਿਹੜੇ ਮਹੀਨੇ ਆ ਰਹੇ ਨੇ, ਜਿਵੇਂ ਹੁਣ ਜੂਨ ਦੇ ਵਿੱਚ ਬੜੀ ਗਰਮੀ ਹੁੰਦੀ ਹੈ ਤੇ ਦੇਸੀ ਮਹੀਨੇ ਦੇ ਹਿਸਾਬ ਨਾਲ ਜਿਹੜਾ ਹਾੜ ਦਾ ਮਹੀਨਾ ਹੁੰਦਾ, ਉਹਦੇ 'ਚ ਬਹੁਤ ਗਰਮੀ ਹੁੰਦੀ ਹੈ, ਫਿਰ ਉਹ ਬਦਲਦਾ ਬਦਲਦਾ ਤੇ ਚੱਕਰ ਹੀ ਸਾਰਾ ਚੇਂਜ ਹੋ ਜਾਏਗਾ। ਹੁਣ ਬ੍ਰਾਹਮਣ ਨੇ ਵੇਖਿਆ ਕਿ ਮੇਰਾ ਇਹ ਸਿਸਟਮ ਜਿਹੜਾ ਫੇਲ ਹੋ ਜਾਏਗਾ। ਉਹ ਹਰ ਤਿੰਨ ਸਾਲ ਦੇ ਬਾਅਦ ਇੱਕ ਮਹੀਨਾ ਵਧਾ ਲੈਂਦਾ ਹੈ। ਤਿੰਨ ਸਾਲ ਦੇ ਬਾਅਦ ਸਾਲ ਜਿਹੜਾ ਤੇਰਾਂ ਮਹੀਨੇ ਦਾ ਹੋ ਜਾਂਦਾ ਹੈ, ਬਾਰਾਂ ਦੇ ਬਜਾਏ ਤੇਰਾਂ ਮਹੀਨੇ ਦਾ ਹੋ ਜਾਂਦਾ ਹੈ। ਉਹਨੂੰ ਮੱਧ ਮਾਸ ਕਿਹਾ ਜਾਂਦਾ ਹੈ ਔਰ ਕਿਹਾ ਜਾਂਦਾ ਕਿ ਜਿਹੜਾ ਮੱਧ ਮਾਸ ਹੈ ਇਹ ਬੜਾ ਅਪਸ਼ਗਨ ਵਾਲਾ ਮਾਸ ਹੈ, ਮਹੀਨਾ ਹੈ, ਇਹਦੇ ਵਿੱਚ ਕੋਈ ਚੰਗਾ ਕੰਮ ਨਹੀਂ ਕਰਨਾ। ਉਹ ਵਾਹਿਗੁਰੂ ਨੇ ਨਹੀਂ ਬਣਾਇਆ, ਬ੍ਰਾਹਮਣ ਨੇ ਬਣਾਇਆ। ਇਸੇ ਕਰਕੇ ਮੱਧ ਮਾਸ ਹੈ ਨਾ, ਤਾਂ ਹੀ ਮਾੜਾ। ਮੇਰੇ ਸਤਿਗੁਰੂ ਨੇ ਤੇ ਹਰ ਦਿਨ ਭਲਾ ਬਣਾਇਆ। ਸੋਈ ਦਿਨ ਸੁਹਾਵਣਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਸਾਨੂੰ ਤਾਂ ਸਤਿਗੁਰੂ ਨੇ ਸਮਝਾਇਆ, ਕੋਈ ਦਿਨ ਮਾੜਾ ਨਹੀਂ ਕਿਹਾ, ਹਰ ਦਿਨ ਚੰਗਾ, ਹਰ ਦਿਨ ਸ਼ੁਭ ਹੈ, ਹਰ ਦਿਨ ਪਵਿੱਤਰ ਹੈ, ਕਿਉਂਕਿ ਮੇਰੇ ਅਕਾਲ ਪੁਰਖ ਨੇ ਬਣਾਇਆ ਹੈ, ਉਹਦੀ ਰਜ਼ਾ ਦੇ ਵਿੱਚ ਬਣਿਆ ਹੈ, ਉਹਦੇ ਭਾਣੇ 'ਚ, ਉਹਦੇ ਹੁਕਮ 'ਚ ਬਣਿਆ, ਉਹਦੇ ਹੁਕਮ 'ਚ ਚੜ੍ਹਦਾ ਹੈ, ਉਹਦੇ ਹੁਕਮ 'ਚ ਖਤਮ ਹੁੰਦਾ ਹੈ। ਉਹ ਦਿਨ ਕੋਈ ਵੀ ਮਾੜਾ ਨਹੀਂ ਹੋ ਸਕਦਾ। ਇਹ ਭਰਮ ਸਾਨੂੰ ਪਾ ਦਿੱਤੇ ਗਏ। ਹੁਣ ਦੁਨੀਆ ਦੇ ਲੋਕਾਂ ਨੇ ਵੇਖਿਆ ਕਿ ਹਰ ਵਾਰੀ ਇਹ ਤਰੀਕਾਂ ਬਦਲਦੀਆਂ ਨੇ, ਤਿੰਨ ਸਾਲ ਬਾਅਦ ਮਹੀਨਾ ਵਧਾ ਕੇ ਫਿਰ ਉਹ ਸੂਰਜੀ ਕੈਲੰਡਰ ਦੇ ਨਾਲ ਹੀ ਮੈਚ ਕਰਨਾ ਪੈਂਦਾ ਹੈ, ਸੂਰਜੀ ਕੈਲੰਡਰ ਦੇ ਨਾਲ ਹੀ ਮਿਲਾਉਣਾ ਪੈਂਦਾ ਹੈ। ਤੇ ਸਿੱਖ ਕੌਮ ਦੇ ਵਿਦਵਾਨਾਂ ਨੇ ਸੋਚਿਆ ਕਿ ਅਸੀਂ ਗੁਰੂ ਦੀ ਸੋਚ ਅਨੁਸਾਰ ਸੂਰਜੀ ਕੈਲੰਡਰ ਅਨੁਸਾਰ ਹੀ ਆਪਣੇ ਤਿਉਹਾਰ ਮਨਾਈਏ, ਸੂਰਜੀ ਕੈਲੰਡਰ ਆਪਣਾ ਬਣਾਈਏ। ਇੱਥੇ ਇੱਕ ਹੋਰ ਬੇਨਤੀ ਕਰਦੇ ਹਾਂ, ਦੁਨੀਆ ਦੀਆਂ ਜਿਤਨੀਆਂ ਵੱਡੀਆਂ ਕੌਮਾਂ ਨੇ ਉਹਨਾਂ ਸਾਰਿਆਂ ਦੇ ਆਪਣੇ ਕੈਲੰਡਰ ਨੇ। ਈਸਾਈ ਮਤ ਦਾ ਤੇ ਅਸੀਂ ਸਾਰੇ ਜਾਣਦੇ ਹੀ ਹਾਂ, ਉਹਦੇ ਮੁਤਾਬਕ ਹੀ ਸਾਰਾ ਜੀਵਨ, ਸਾਰੇ ਆਪਣੇ ਕੰਮਕਾਰ ਕਰ ਰਹੇ ਹਾਂ। ਇਕੱਤੀ ਦਸੰਬਰ ਤੋਂ ਬਾਅਦ ਨਵਾਂ ਸਾਲ ਜਿਹੜਾ ਉਸੇ ਦੇ ਮੁਤਾਬਕ ਮਨਾਉਂਦੇ ਹਾਂ। ਮੁਸਲਮਾਨ ਕੌਮ ਦਾ ਹਿਜਰੀ ਕੈਲੰਡਰ ਹੈ। ਦੁਨੀਆ ਦੀ ਹਰ ਕੌਮ, ਹਿੰਦੂ ਕੌਮ ਨੇ ਆਪਣਾ ਬਿਕਰਮੀ ਕੈਲੰਡਰ ਬਣਾਇਆ, ਦੁਨੀਆ ਦੀ ਹਰ ਕੌਮ ਨੇ ਆਪਣਾ ਇੱਕ ਕੈਲੰਡਰ ਬਣਾਇਆ। ਇੱਕ ਧਰਮ ਗ੍ਰੰਥ, ਇੱਕ ਕੈਲੰਡਰ, ਇਹ ਇੱਕ ਕੌਮ ਦੀ ਅੱਡਰੀ ਹੋਂਦ ਦੀ ਪਹਿਚਾਣ ਹੈ ਕਿ ਇਹ ਕੌਮ ਦੂਜੀਆਂ ਕੌਮਾਂ ਨਾਲੋਂ ਵਿਲੱਖਣ ਹੈ, ਦੂਸਰੀਆਂ ਕੌਮਾਂ ਨਾਲੋਂ ਅਲੱਗ ਹੈ। ਇਸ ਕਰਕੇ ਸਾਡੀ ਕੌਮ ਨੇ, ਸਾਡੀ ਕੌਮ ਦੇ ਇੱਕ ਬੜੇ ਉੱਘੇ ਵਿਦਵਾਨ ਪਾਲ ਸਿੰਘ ਪੁਰੇਵਾਲ ਨੇ ਕਈ ਸਾਲਾਂ ਦੀ ਮਿਹਨਤ ਦੇ ਬਾਅਦ ਸੂਰਜੀ ਕੈਲੰਡਰ ਬਣਾਇਆ। ਸੂਰਜੀ ਕੈਲੰਡਰ ਬਣਾ ਕੇ ਉਹਦੇ ਹਿਸਾਬ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਤੋਂ ਸ਼ੁਰੂ ਕਰਕੇ ਸਾਰੀਆਂ ਤਰੀਕਾਂ ਮਿੱਥ ਦਿੱਤੀਆਂ। ਉਹਦੇ ਮੁਤਾਬਕ ਹਰ ਵਾਰੀ ਗੁਰਪੁਰਬ ਉਸੇ ਤਰੀਕ ਨੂੰ ਹੀ ਆਵੇਗਾ। ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਪੰਜ ਜਨਵਰੀ ਦਾ ਮਿੱਥ ਦਿੱਤਾ ਗਿਆ ਤੇ ਉਹ ਹਰ ਵਾਰੀ ਚੇਂਜ ਨਹੀਂ ਹੋਏਗਾ, ਉਹ ਹਰ ਵਾਰੀ ਪੰਜ ਜਨਵਰੀ ਨੂੰ ਹੀ ਆਏਗਾ। ਕੌਮ ਦੇ ਵਿੱਚ ਵੱਡੀ ਦੁਬਿਧਾ ਖਤਮ ਹੋ ਗਈ। ਹਰ ਵਾਰੀ ਜਿਹੜਾ ਸਾਨੂੰ ਬ੍ਰਾਹਮਣ ਕੋਲੋਂ ਪੁੱਛਣਾ ਪੈਂਦਾ ਸੀ ਜੀ ਕਿ ਐਤਕੀ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਉਤਸਵ ਕਦੋਂ ਆਏਗਾ, ਸਾਡਾ ਕਿਹੜਾ ਤਿਉਹਾਰ ਕਦੋਂ ਆਏਗਾ, ਸਾਡਾ ਉਹ ਗੁਲਾਮੀ ਖਤਮ ਹੋ ਗਈ।
ਬੜੀ ਦੀਰਘ ਵਿਚਾਰ ਤੋਂ ਬਾਅਦ, ਉੱਘੇ ਕੌਮੀ ਵਿਦਵਾਨਾਂ ਦੀਆਂ ਕਈ ਮੀਟਿੰਗਾਂ ਹੋਣ ਤੋਂ ਬਾਅਦ ਸੰਨ ਦੋ ਹਜ਼ਾਰ ਤਿੰਨ ਦੇ ਵਿੱਚ ਉਸ ਨਾਨਕਸ਼ਾਹੀ ਕੈਲੰਡਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਲਾਗੂ ਕਰ ਦਿੱਤਾ ਗਿਆ। ਕੌਮ ਦੇ ਸਿਰ ਤੋਂ ਸੱਚ ਜਾਣੋ ਇੱਕ ਵੱਡੀ ਗੁਲਾਮੀ ਲਹਿ ਗਈ। ਜਿਹੜੀ ਬ੍ਰਾਹਮਣੀ ਸੋਚ ਦੀ ਗੁਲਾਮੀ ਸੀ, ਉਹ ਗੁਲਾਮੀ ਲਹਿ ਗਈ। ਲੇਕਿਨ ਦੋ ਹਜ਼ਾਰ ਗਿਆਰਾਂ ਦਸ ਦੇ ਵਿੱਚ ਉਹੀ ਸ਼੍ਰੋਮਣੀ ਕਮੇਟੀ ਜਿਹਨੇ ਉਸ ਨਾਨਕਸ਼ਾਹੀ ਕੈਲੰਡਰ ਨੂੰ ਲਾਗੂ ਕੀਤਾ ਸੀ, ਉਹਨੇ ਉਹਨੂੰ ਮੁੜ ਕੇ ਰੱਦ ਕਰ ਦਿੱਤਾ।